ਹੜ੍ਹਾਂ ਵਾਸਤੇ ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ। ਉਹਨੂੰ ਐ ਹੀ ਨਹੀਂ ਪਤਾ ਕਿ ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ। ਲੋਕਾਂ ਨੇ ਲਿਖਿਆ, ਜ਼ਿੰਦਗੀ 'ਚ ਕਿਤੇ ਨਾ ਵੋਟ ਪਾਇਓ ਝਾੜੂ ਨੂੰ। ਦੇਖੋ, ਮੁੱਖ ਮੰਤਰੀ ਬਣਾਇਆ ਧੂਰੀ ਨੇ, ਅੱਜ 4 ਸਾਲ ਹੋ ਗਏ, ਤਿੰਨ ਵਾਰ ਇਕੱਲਾ ਗਿਆ, ਤਿੰਨ ਵਾਰ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਅਸੀਂ ਬੜਾ ਕਿਹਾ ਕਿ ਝੂਠ ਬੋਲਦਾ ਹੈ, ਜਿਹੜਾ ਮੱਥਾ ਟੇਕਣ ਤਾਂ ਜਾਂਦਾ ਨਹੀਂ, ਤੇ ਉੱਥੇ ਸਾਹਮਣੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਸਾਰਿਆਂ ਨੇ ਮਗਰ ਲੱਗ ਗਏ। ਉਹਦੇ ਬਾਅਦ ਝਾੜੂ ਵਾਲਿਆਂ ਨੇ ਦੇਖਿਆ ਕਿ ਇੱਥੇ ਲੋਕੀ ਐਵੇਂ ਹੀ ਖੁਸ਼ ਹੋ ਜਾਂਦੇ ਆ। ਆਹ ਬਿਮਾਰੀ ਝਾੜੂ ਵਾਲੀ ਕੱਲੇ ਖ਼ਾਲਸਿਆਂ 'ਚ ਹੈ, ਹਿੰਦੁਸਤਾਨ 'ਚ ਕਿਸੇ ਸੂਬੇ 'ਚ ਨਹੀਂ ਉਹਨਾਂ ਨੂੰ ਵੰਡ ਦਿੱਤਾ। ਹੁਣ ਗੁਜਰਾਤ ਵਾਲੇ ਹੈ, ਦੇਖੋ ਕਿੰਨੇ ਸਿਆਣੇ ਹੈ, ਪਿਛਲੇ 30 ਸਾਲ ਤੇ ਲਗਾਤਾਰ ਮੋਦੀ ਨੂੰ ਬਣਾ ਰਹੇ ਹੈ। ਕਿਉਂ? ਉਹਨੂੰ ਪਤਾ ਹੈ ਕਿ ਇਕੱਲਾ ਮੋਦੀ ਸਾਡੇ ਵਾਸਤੇ ਚੰਗਾ ਹੈ, ਉਹ ਦੂਜੇ ਨੇ ਕੁਝ ਨਹੀਂ ਕਰਨਾ। ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ। ਇਹੋ ਜਿਹਾ ਮੁੱਖ ਮੰਤਰੀ ਨਲਾਇਕ ਮਿਲਿਆ ਹੈ। ਪਿਛਲੇ 2 ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਉਹ ਤਾਮਿਲਨਾਡੂ ਗਿਆ ਹੈ, ਹੁਣੀ ਵਾਪਸ ਆਇਆ ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ, ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ, ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਦਾ ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ। ਹੁਣ ਹੈਲੀਕਾਪਟਰ ਤੇ ਕੀ ਲੋਕਾਂ ਨੂੰ ਦੇਊਗਾ? ਹੜ੍ਹ ਆਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜੀ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ 92 ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ। ਉਹਨੂੰ ਐ ਹੀ ਨਹੀਂ ਪਤਾ ਕਿ ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ। ਹੁਣ ਜਿਹੜੇ ਪਿੰਡ ਜਾਂਦਾ ਹੈ, ਆਪਣੇ ਦੋ ਵਰਕਰਾਂ ਨੂੰ ਇਕੱਲੇ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਬੁਲਾਉਂਦੇ, ਬਾਕੀ ਸਾਰੇ ਪਿੰਡਾਂ 'ਚ ਕਰਫਿਊ ਲੱਗ ਜਾਂਦਾ ਹੈ। ਜਿਹੜੇ ਸ਼ਹਿਰ ਜਾਂਦਾ ਹੈ, ਜਿਹੜੇ ਇਲਾਕੇ ਜਾਂਦਾ ਹੈ, ਉੱਥੇ ਕਰਫਿਊ ਲਾ ਦਿੰਦੇ ਆ, ਕੋਈ ਨੇੜੇ ਤੇੜੇ ਕੋਈ ਆ ਨਾ ਸਕੇ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਅਸੈਂਬਲੀ ਹਲਕਾ ਹੈ, ਜਿੱਥੋਂ ਐਮਐਲਏ ਬਣਿਆ ਤੇ ਮੁੱਖ ਮੰਤਰੀ ਬਣਿਆ। ਧੂਰੀ ਹਲਕੇ ਮੈਂ ਪਿੱਛੇ ਜਿਹੇ ਗਿਆ, ਉੱਥੇ ਕੰਧਾਂ ਤੇ ਲਿਖਿਆ ਪਿਆ ਹੈ, ਲੋਕਾਂ ਨੇ ਲਿਖਿਆ ਹੈ, ਜ਼ਿੰਦਗੀ 'ਚ ਕਿਤੇ ਨਾ ਵੋਟ ਪਾਇਓ ਝਾੜੂ ਨੂੰ। ਦੇਖੋ, ਮੁੱਖ ਮੰਤਰੀ ਬਣਾਇਆ ਧੂਰੀ ਨੇ, ਅੱਜ 4 ਸਾਲ ਹੋ ਗਏ, ਤਿੰਨ ਵਾਰ ਇਕੱਲਾ ਗਿਆ, ਤਿੰਨ ਵਾਰ। ਧੂਰੀ ਸ਼ਹਿਰ ਵਿੱਚ ਤੁਸੀਂ ਤੁਰ ਨਹੀਂ ਸਕਦੇ, ਇੰਨਾ ਮਾੜਾ ਹਾਲ ਸੜਕਾਂ ਦਾ ਹੈ। ਪਿੰਡਾਂ ਸੜਕਾਂ ਟੁੱਟੀਆਂ ਪਈਆਂ, ਕਿਸੇ ਨੂੰ ਮਿਲਦਾ ਨਹੀਂ, ਗਏ ਹੀ ਨਹੀਂ।
ਕਿਉਂਕਿ ਇਹਨੂੰ ਤਾਂ ਪੱਕੀਆਂ ਪਕਾਈਆਂ ਮਿਲ ਗਈਆਂ, ਚੁਟਕਲੇ ਸੁਣਾ ਕੇ ਇਹਨੇ ਗੁੰਮਰਾਹ ਕਰ ਲਿਆ। ਇੱਕ ਮੌਕਾ ਦੇ ਦਿਓ। ਇੱਕ ਆਪਣੀ ਕੌਮ ਵਿੱਚ ਬੜੀ ਇੱਕ ਖਾਸੀਅਤ ਹੈ, ਆਪਾਂ ਨੂੰ ਨਵੀਂ ਚੀਜ਼ ਬੜੀ ਪਸੰਦ ਆਉਂਦੀ ਹੈ। ਆ ਨਵਾਂ ਮੋਬਾਈਲ ਆਊਗਾ ਨਾ, ਪੁਰਾਣਾ ਸਿੱਟ ਦੇਣਗੇ, ਨਵਾਂ ਲੈ ਲੈਣਗੇ। ਜਦੋਂ ਉਹ ਨਾ ਚੰਗਾ ਲੱਗਿਆ, ਉਹਨੂੰ ਵੀ ਸਿੱਟ ਦੇਣਗੇ। ਐਂ ਕਰਦੇ ਕਰਦੇ ਤੁਸੀਂ ਦੇਖ ਲਓ, 10 ਸਾਲ ਖਰਾਬ ਕਰ ਲਏ। ਜਿਹੜਾ ਜਾ ਕੇ ਤੁਹਾਨੂੰ ਕਹਿੰਦਾ ਕਿ ਅਸੀਂ ਗਰੰਟੀ ਦਿੰਨੇ ਆ, ਹਾਂਜੀ, ਐਤਕੀਂ ਇਹਨੂੰ ਦੇ ਦਿਓ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਅਸੀਂ ਬੜਾ ਕਿਹਾ ਕਿ ਝੂਠ ਬੋਲਦਾ ਹੈ, ਜਿਹੜਾ ਮੱਥਾ ਟੇਕਣ ਤਾਂ ਜਾਂਦਾ ਨਹੀਂ, ਤੇ ਉੱਥੇ ਸਾਹਮਣੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਸਾਰਿਆਂ ਨੇ ਮਗਰ ਲੱਗ ਗਏ। ਉਹਦੇ ਬਾਅਦ ਝਾੜੂ ਵਾਲਿਆਂ ਨੇ ਦੇਖਿਆ ਕਿ ਇੱਥੇ ਲੋਕੀ ਐਵੇਂ ਹੀ ਖੁਸ਼ ਹੋ ਜਾਂਦੇ ਆ, ਤੇ ਉਹਨੇ ਵੀ ਆਹੀ ਡਰਾਮਾ ਕੀਤਾ। ਤੁਸੀਂ ਇੱਕ ਗੱਲ ਨੋਟਿਸ ਕੀਤੀ ਹੈ? ਆਹ ਬਿਮਾਰੀ ਝਾੜੂ ਵਾਲੀ ਕੱਲੇ ਖ਼ਾਲਸਿਆਂ 'ਚ ਹੈ, ਹਿੰਦੁਸਤਾਨ 'ਚ ਕਿਸੇ ਸੂਬੇ 'ਚ ਨਹੀਂ ਉਹਨਾਂ ਨੂੰ ਵੰਡ ਦਿੱਤਾ। ਕਿਉਂ ਨਹੀਂ ਵੰਡ ਦਿੱਤਾ? ਉਹਨਾਂ ਨੂੰ ਪਤਾ ਹੈ। ਹੁਣ ਗੁਜਰਾਤ ਵਾਲੇ ਹੈ, ਦੇਖੋ ਕਿੰਨੇ ਸਿਆਣੇ ਹੈ, ਪਿਛਲੇ 30 ਸਾਲ ਤੇ ਲਗਾਤਾਰ ਮੋਦੀ ਨੂੰ ਬਣਾ ਰਹੇ ਹੈ। ਕਿਉਂ? ਉਹਨੂੰ ਪਤਾ ਹੈ ਕਿ ਇਕੱਲਾ ਮੋਦੀ ਸਾਡੇ ਵਾਸਤੇ ਚੰਗਾ ਹੈ, ਉਹ ਦੂਜੇ ਨੇ ਕੁਝ ਨਹੀਂ ਕਰਨਾ। ਦੂਜੇ ਸੂਬੇ ਵੀ ਦੇਖ ਲਓ, ਉਹਨਾਂ ਨੇ ਇੱਕ ਪਾਰਟੀ ਦੇ ਲੀਡਰ ਦੇਖ ਲਿਆ। ਆਪਣੇ ਆਪਾਂ ਚਾਹੁੰਦੇ ਕਿ ਆਹ ਵੀ ਚੇਂਜ ਆ ਜੇ, ਨਵਾਂ ਵੀ ਚੇਂਜ ਆ ਜੇ। ਹੁਣ ਜਿਹੜਾ ਆਉਂਦਾ ਹੈ, ਆਪਾਂ ਕਹਿੰਦੇ ਇਹਨੂੰ ਮੌਕਾ ਦੇ ਦਿਓ। ਜਿਹੜੇ ਤੁਸੀਂ ਆਹ ਦੇਖਦੇ ਨਹੀਂ ਕਿ ਪਾਰਟੀ ਕਿਹੜੀ, ਆਪਣੀ ਫੌਜ ਕਿਹੜੀ ਹੈ, ਕਿਹਨੇ ਆਪਾਂ ਨੂੰ ਕੁਝ ਕੀਤਾ ਹੈ। ਮੇਰੇ ਵੀਰ ਨੇ, ਸਰਪੰਚ ਸਾਹਿਬ, ਸਾਰਿਆਂ ਨੇ ਦੱਸਿਆ ਕਿ ਹਰ ਚੀਜ਼ ਜੋ ਬਣੀ ਹੈ, ਅਕਾਲੀ ਦਲ ਨੇ ਬਣੀ ਹੈ। ਮੈਂ ਤਾਂ ਤੁਹਾਨੂੰ ਆਹ ਵੀ ਕਹਿੰਦਾ, ਤੁਹਾਡੇ ਪਿੰਡ ਚੋਂ ਤੁਸੀਂ ਚੰਡੀਗੜ੍ਹ ਚਲੇ ਜਾਓ, ਇੱਥੋਂ ਬਠਿੰਡੇ ਚਲੇ ਜਾਓ, ਜੋ ਕੁਝ ਵੀ ਦੇਖੋਗੇ ਉਹ ਅਕਾਲੀ ਦਲ ਦੀ ਦੇਣ ਹੈ, ਕਿਸੇ ਹੋਰ ਦੀ ਨਹੀਂ ਹੈ। ਜੇ ਪੁਲ ਦੇ ਉੱਤੋਂ ਟੱਪੋਗੇ, ਅਕਾਲੀ ਦਲ ਨੇ ਬਣਾਇਆ ਹੈ। ਜੇ ਕੋਈ ਸਕੂਲ ਦੇਖੋਗੇ, ਉਹ ਵੀ ਅਕਾਲੀ, ਨੀਂਹ ਪੱਥਰ ਜਾ ਕੇ ਦੇਖਿਓ, ਅਕਾਲੀ ਦਲ ਨੇ ਬਣਾਇਆ। ਜੇ ਕੋਈ ਥਰਮਲ ਪਲਾਂਟ ਦੀ ਕੋਲੋਂ ਟੱਪੋਗੇ, ਉੱਥੇ ਵੀ ਜਾ ਕੇ ਦੇਖਿਓ ਨੀਂਹ ਪੱਥਰ ਕਿਹਨੇ ਬਣਾਇਆ? ਅਕਾਲੀ ਦਲ ਨੇ। ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ ਜਾ ਕੇ ਦੇਖੋ, ਲਿਖਿਆ, ਮੈਂ ਜੋ ਐਂਟਰੀ ਕਰਦੇ ਉੱਥੇ ਬੋਰਡ ਲੱਗਿਆ ਪਿਆ, ਪ੍ਰਕਾਸ਼ ਸਿੰਘ ਬਾਦਲ ਦਾ ਨਾਮ ਹੈ। ਸਾਰਾ ਪੰਜਾਬ ਨੂੰ ਬਣਾਉਣ ਵਾਲਾ ਅਕਾਲੀ ਦਲ ਹੈ, ਕਿਉਂਕਿ ਸਾਡਾ ਘਰ ਹੈ। ਗਰੀਬ ਪਰਿਵਾਰਾਂ ਨੂੰ ਦੇਖੋ, ਆਟਾ ਦਾਲ ਕਿਸੇ ਨੇ ਹਿੰਦੁਸਤਾਨ ਦਿੰਦੇ ਹੁੰਦੇ ਸੀ, ਬਾਦਲ ਸਾਹਿਬ ਦਿੰਦੇ ਸੀ ਆਟਾ, ਦਾਲ, ਸ਼ਗਨ, ਪੈਨਸ਼ਨ, ਮੁਫਤ ਇਲਾਜ, ਸਾਰਾ ਕੁਝ ਬੰਦ ਹੈ। ਹੁਣ ਆਟਾ ਦਾਲ ਮਿਲਦਾ ਜੀ? ਹੈ ਨੀ? ਆਹ ਜਿਹੜੀ ਕਣਕ ਆਉਂਦੀ ਨਾ, ਆਹ ਇਹਨਾਂ ਨੇ ਬੰਦ ਕਰਤੀ ਆ। ਆਹ ਦਿੱਲੀ ਵਾਲੀ ਸਰਕਾਰੀ ਹੈ, ਇੱਕ ਸਾਲ ਵਾਸਤੇ ਆਊਗੀ, ਉਹਦੇ ਬਾਅਦ ਉਹ ਵੀ ਬੰਦ ਹੋ ਰਹੀ ਹੈ। ਜਿਹੜੇ ਸ਼ਗਨ ਤਾਂ ਜਮਾਂ ਹੀ ਬੰਦ ਕਰਤੇ ਮੈਨੂੰ ਲੱਗਦਾ, ਸ਼ਗਨ ਤਾਂ ਮੈਨੂੰ ਲੱਗਦਾ ਸਕੀਮ ਹੀ ਬੰਦ ਹੈ। ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣਾ ਵੀ ਉਹਨਾਂ ਨੇ ਸਕੀਮ ਹੀ ਬੰਦ ਕਰੀ ਬੈਠੇ ਆ। ਜੇ ਆਪਾਂ ਸਾਰਾ ਕੁਝ ਵਾਪਸ ਲੈ ਕੇ ਆਉਣਾ ਹੈ, ਤੇ ਆਪਣੇ ਕੋਲੇ ਕੋਈ ਚਾਰਾ ਨਹੀਂ, ਅਕਾਲੀ ਦਲ ਲਿਆਓ। ਪਹਿਲੇ ਦਿਨ ਤੋਂ ਹੀ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਸਕੀਮਾਂ ਪੂਰੀਆਂ ਕਰ ਦਾਂਗੇ। ਨਾਲੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਰੇ ਪੰਜਾਬ ਦੇ ਲੋਕਾਂ ਨੂੰ, ਤੁਸੀਂ ਜਾਣਦੇ ਹੋ ਕਿ ਜੋ ਮੈਂ ਕਹਿੰਦਾ ਹੁੰਦਾ ਪੂਰਾ ਕਰਦਾ। ਮੇਰੇ ਪੰਜਾਬ ਵਿੱਚ ਅਗਲੇ 5 ਸਾਲ ਸਰਕਾਰ ਬਣਾ ਦਿਓ, ਕੋਈ ਇਹੋ ਜਿਹਾ ਘਰ ਕੱਚਾ ਨਹੀਂ ਹੋਊਗਾ। ਕੋਈ ਗਰੀਬ ਐ ਨਹੀਂ ਕਹਿ ਸਕਦਾ ਕਿ ਮੇਰੇ ਕੋਲ ਇੱਕ ਘਰ ਹੈ ਨਹੀਂ। ਸਭ ਤੋਂ ਵੱਡੀ ਪ੍ਰਾਇਓਰਟੀ ਸਾਡੀ ਘਰ ਗਰੀਬ ਨੂੰ ਇੱਕ ਘਰ ਦੇਣ ਦੀ।